Khalistan ਦਾ ਝੰਡਾ ਲਹਿਰਾਉਣ ਦੀ ਤਸਵੀਰ ਤੇ ਵੀਡੀਓ ਸਾਹਮਣੇ ਆ ਗਈ, ਜਿਨੇ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਗਰਦਿਸ਼ ਕੀਤਾ ਔਰ ਇਸ ਮੁਹਿੰਮ ਨੂੰ ਕੈਨੇਡਾ, ਅਮਰੀਕਾ, ਬਰਤਾਨੀਆ, ਯੂਰਪੀ ਯੂਨੀਅਨ ਅਤੇ ਆਸਟ੍ਰੇਲੀਆ ਤੱਕ ਵੀ ਲੈ ਜਾਣ ਦਾ ਵਾਅਦਾ ਕੀਤਾ।
ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ Khalistan ਦਾ ਝੰਡਾ ਬਠਿੰਡਾ ਦੇ ਏਅਰਪੋਰਟ ਤੇ ਲਹਿਰਾਇਆ ਗਿਆ ਤੇ ਇੱਥੇ ਗੁਰਪਤਵੰਤ ਸਿੰਘ ਪੰਨੂ ਜਿਹੜਾ ਹੈ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਇੱਕ ਤੇ ਹੁਣ ਏਅਰ ਇੰਡੀਆ ਦਾ ਬਾਈਕਾਟ ਕੀਤਾ ਜਾਏਗਾ, ਨਾਲ ਹੀ Khalistan ਦੀ ਜਿਹੜੀ ਕੰਪੇਨ ਹੈ, Khalistan ਦੀ ਜਿਹੜੀ ਤਹਿਰੀਕ ਹੈ, ਉਹਦੇ ਤੇ ਕੰਮ ਜਿਹੜਾ ਉਹਨੂੰ ਤੇਜ਼ ਕੀਤਾ ਜਾਏਗਾ। ਪਾਕਿਸਤਾਨ ਮੀਡੀਆ ਇਸ ਬਾਰੇ 'ਚ ਗੱਲ ਕਰਦਾ ਪਿਆ ਹੈ, ਕਿਸ ਤਰ੍ਹਾਂ Khalistan ਦਾ ਝੰਡਾ ਲਹਿਰਾਇਆ ਗਿਆ ਹੈ ਤੇ ਇੱਥੇ ਅੱਗੇ ਕੀ ਹੋਣ ਵਾਲਾ ਹੈ। ਬਹੁਤ ਅਹਿਮ ਕਿਸਮ ਦੀ ਰਿਪੋਰਟ ਹੈ, ਵੀਡੀਓ ਆਖਿਰ ਤੱਕ ਵੇਖੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ।
Khalistan ਦਾ ਝੰਡਾ ਲਹਿਰਾਉਣ ਦੀ ਤਸਵੀਰ ਤੇ ਵੀਡੀਓ ਸਾਹਮਣੇ ਆ ਗਈ, ਜਿਨੇ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਗਰਦਿਸ਼ ਕੀਤਾ ਔਰ ਇਸ ਮੁਹਿੰਮ ਨੂੰ ਕੈਨੇਡਾ, ਅਮਰੀਕਾ, ਬਰਤਾਨੀਆ, ਯੂਰਪੀ ਯੂਨੀਅਨ ਅਤੇ ਆਸਟ੍ਰੇਲੀਆ ਤੱਕ ਵੀ ਲੈ ਜਾਣ ਦਾ ਵਾਅਦਾ ਕੀਤਾ ਗਿਆ। ਕਾਨੂੰਨਦਾਨ ਤੇ ਸਿਆਸੀ ਸਰਗਰਮ ਸ਼ਖਸੀਅਤ ਨੇ, ਉਹਨਾਂ ਨੇ ਇਸ ਤੰਜ਼ੀਮ ਨੂੰ ਇਸ ਮਕਸਦ ਨਾਲ ਕਾਇਮ ਕੀਤਾ ਹੈ ਕਿ ਸਿੱਖ ਬਰਾਦਰੀ ਨੂੰ ਉਹਨਾਂ ਦਾ ਹੱਕ ਮਿਲੇ ਖੁਦ ਮੁਖਤਾਰੀ ਦਾ, ਯਾਨੀ Khalistan ਨਾਮੀ ਅਲੱਗ ਰਿਆਸਤ ਦਾ ਤਸੱਵੁਰ ਜਿਹੜਾ ਨਾ ਉਹ ਫਆਲ ਕੀਤਾ ਜਾਵੇ। ਹੁਣ ਵਾਪਸ ਆਨੇ ਆ ਬਠਿੰਡਾ ਵਾਕਿਏ ਦੇ ਵੱਲ, ਜਦੋਂ ਇੱਕ ਮੁਕਾਮ ਦੇ ਉੱਤੇ Khalistan ਦਾ ਝੰਡਾ ਲਹਿਰਾ ਦਿੱਤਾ ਗਿਆ ਤੇ ਇਹ ਮਹਿਜ਼ ਇੱਕ ਇਹਤਜਾਜ ਨਹੀਂ ਰਿਹਾ, ਬਲਕਿ ਇਸ ਤੋਂ ਬਾਅਦ ਐਸ ਐਫ ਜੇ ਨੇ ਐਲਾਨ ਕੀਤਾ ਕਿ ਏਅਰ ਇੰਡੀਆ ਦੀਆਂ ਪਰਵਾਜ਼ਾਂ ਨੂੰ ਦੁਨੀਆ ਭਰ ਦੇ ਵਿੱਚ ਅਸੀਂ ਮੁਤਾਸਰ ਕਰਾਂਗੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮੁ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ ਪੰਜਾਬੀ ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਬਹੁਤ ਸ਼ੁਕਰੀਆ ਜੀ, ਤੁਸੀਂ ਸਾਰੇ ਸਪੋਰਟ ਕਰਦੇ ਆ ਇਸ ਚੈਨਲ ਨੂੰ ਔਰ ਸੁਣਦੇ ਆ, ਔਰ ਸਾਡਾ ਵੀ ਇਹੀ ਹੁੰਦਾ ਹੈ ਮੁੱਦਾ ਕਿ ਅਸੀਂ ਇਨਫੋਰਮੇਸ਼ਨ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਈਏ ਔਰ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਜਨਾਬ, ਅੱਜ ਨਹਾਇਤ ਇੱਕ ਹਸਾਸ ਤੇ ਇੱਕ ਉੱਭਰਨ ਵਾਲੇ ਮੌਜ਼ੂ ਦੇ ਬਾਰੇ ਚ ਗੱਲ ਕਰਨੀ ਹੈ। ਤੁਹਾਡਾ ਸਾਰਿਆਂ ਦਾ ਧਿਆਨ ਉਧਰ ਹੋਏਗਾ ਹੀ, ਲੇਕਿਨ ਫਿਰ ਵੀ ਇਹ ਗੱਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਇਹ ਮੌਜ਼ੂ ਨਾ ਸਿਰਫ ਪੰਜਾਬ ਬਲਕਿ ਬੈਨ ਅਲ-ਅਕਵਾਮੀ ਸਤਹ ਦੇ ਉੱਤੇ ਭਾਰਤ ਵਾਸਤੇ ਇੱਕ ਚੈਲੰਜ ਬਣ ਗਿਆ। ਪਿਛਲੇ ਦਿਨਾਂ ਦੇ ਵਿੱਚ ਬਠਿੰਡਾ ਏਅਰਪੋਰਟ ਦੇ ਕਰੀਬ ਇੱਕ ਵਾਕਿਆ ਸਾਹਮਣੇ ਆਇਆ। ਉੱਥੇ ਮੁਬੈਨਾ ਤੌਰ ਤੇ Khalistan ਦਾ ਝੰਡਾ ਲਹਿਰਾਉਣ ਦੀ ਤਸਵੀਰ ਤੇ ਵੀਡੀਓ ਸਾਹਮਣੇ ਆ ਗਈ, ਜਿਨੇ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਗਰਦਿਸ਼ ਕੀਤਾ। ਇਸ ਤੋਂ ਬਾਅਦ ਸਿੱਖ ਫਾਰ ਜਸਟਿਸ ਨਾਮੀ ਤੰਜ਼ੀਮ ਨੇ ਐਲਾਨ ਕੀਤਾ ਕਿ ਉਹ ਏਅਰ ਇੰਡੀਆ ਦੀ ਪਰਵਾਜ਼ਾਂ ਦੇ ਖਿਲਾਫ ਆਲਮੀ ਸਤਹ ਦੇ ਉੱਤੇ ਬਾਈਕਾਟ ਮੁਹਿੰਮ ਚਲਾਏਗੀ ਔਰ ਇਸ ਮੁਹਿੰਮ ਨੂੰ ਕੈਨੇਡਾ, ਅਮਰੀਕਾ, ਬਰਤਾਨੀਆ, ਯੂਰਪੀ ਯੂਨੀਅਨ ਅਤੇ ਆਸਟ੍ਰੇਲੀਆ ਤੱਕ ਵੀ ਲੈ ਜਾਣ ਦਾ ਵਾਅਦਾ ਕੀਤਾ ਗਿਆ। ਇਹ ਵਾਕਿਆ ਮਹਿਜ਼ ਅਲਾਮਤੀ ਦਾਅਵਾ ਨਹੀਂ ਹੈਗਾ, ਬਲਕਿ ਇਹਦੇ ਪਿੱਛੇ ਜਿਹੜਾ ਨਾ ਉਹ ਆਲਮੀ ਸਤਹ ਦੇ ਉੱਤੇ ਸਰਗਰਮ ਇੱਕ ਤਾਕਤਵਰ ਨੈਟਵਰਕ ਦੀ ਕਹਾਣੀ ਹੈ।
ਔਰ ਉਹ ਨੈਟਵਰਕ ਕਿਹੜਾ ਹੈ, ਤੁਹਾਨੂੰ ਪਤਾ ਹੈ, ਸਿੱਖ ਫਾਰ ਜਸਟਿਸ, S F J, ਜਿਹਦੀ ਕਿਆਦਤ ਗੁਰਪਤਵੰਤ ਸਿੰਘ ਪੰਨੂ ਸਾਹਿਬ ਕਰ ਰਹੇ ਨੇ। ਪੰਨੂ ਸਾਹਿਬ ਜੋ ਕਿ ਖੁਦ ਅਮਰੀਕਾ, ਕੈਨੇਡਾ ਦੇ ਵਿੱਚ ਮੁਕੀਮ ਨੇ, ਕਾਨੂੰਨਦਾਨ ਤੇ ਸਿਆਸੀ ਸਰਗਰਮ ਸ਼ਖਸੀਅਤ ਨੇ। ਉਹਨਾਂ ਨੇ ਇਸ ਤਨਜ਼ੀਮ ਨੂੰ ਇਸ ਮਕਸਦ ਨਾਲ ਕਾਇਮ ਕੀਤਾ ਹੈ ਕਿ ਸਿੱਖ ਬਰਾਦਰੀ ਨੂੰ ਉਹਨਾਂ ਦਾ ਹੱਕ ਮਿਲੇ ਖੁਦ ਮੁਖਤਾਰੀ ਦਾ, ਯਾਨੀ Khalistan ਨਾਮੀ ਅਲੱਗ ਰਿਆਸਤ ਦਾ ਤਸੱਵੁਰ ਜਿਹੜਾ ਨਾ ਉਹ ਫਆਲ ਕੀਤਾ ਜਾਵੇ। ਪੰਨੂ ਸਾਹਿਬ ਦੀ ਸਰਗਰਮੀਆਂ ਗੁਜ਼ਸ਼ਤਾ ਕਈ ਬਰਸ ਤੋਂ ਜਿਹੜਾ ਹੈ ਨਾ ਉਹ ਭਾਰਤ ਦੀਆਂ ਨਜ਼ਰਾਂ ਵਿੱਚ ਵੀ ਹੈਗੀਆਂ ਨੇ ਔਰ ਉਹਨਾਂ ਨੇ ਉਹਨਾਂ ਨੂੰ ਦੋ ਹਜ਼ਾਰ ਵੀਹ ਦੇ ਵਿੱਚ ਦਹਿਸ਼ਤਗਰਦ ਵੀ ਕਰਾਰ ਦਿੱਤਾ, ਕਾਤਲਾਨਾ ਹਮਲਾ ਵੀ ਕੀਤਾ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਦੀ ਤਨਜ਼ੀਮ ਨੇ ਮੁਤਅੱਦਦ ਜਿਹੜੇ ਰੈਫਰੈਂਡਮ ਦੋ ਹਜ਼ਾਰ ਵੀਹ ਮੁਹਿੰਮਾਤ ਵੀ ਚਲਾਈਆਂ, ਜਿਨ੍ਹਾਂ ਦਾ ਦਾਅਵਾ ਸੀ ਕਿ ਬੈਰੂਨੇ ਮੁਲਕ ਰਹਿਣ ਵਾਲੇ ਸਿੱਖਾਂ ਕੋਲੋਂ ਜਿਹੜਾ ਨਾ ਉਹ ਇਹ ਪੁੱਛਿਆ ਜਾਣਾ ਚਾਹੀਦਾ ਹੈ ਕਿ ਉਹ ਚਾਹੁੰਦੇ ਆ ਕਿ ਪੰਜਾਬ ਭਾਰਤ ਤੋਂ ਅਲੱਗ ਹੋ ਕੇ Khalistan ਬਣੇ। ਹੁਣ ਚੂੰਕਿ ਬਠਿੰਡਾ ਵਾਲਾ ਵਾਕਿਆ ਸਾਹਮਣੇ ਆਇਆ ਹੈ ਤੇ ਸਵਾਲ ਉੱਠਦਾ ਹੈ ਕਿ ਭਾਰਤ ਦੀ ਹਕੂਮਤ ਫਿਰ ਕੀ ਕਰਦੀ ਪਈ ਹੈ? ਸਭ ਤੋਂ ਪਹਿਲੇ ਤਾਂ ਭਾਰਤ ਨੇ ਇਹ ਚੀਜ਼ ਵਾਜ਼ਿਹ ਕੀਤੀ ਕਿ ਉਹ ਐਸੇ ਕਿਸੇ ਵੀ ਅਮਲ ਨੂੰ ਆਪਣੀ ਸਾਲਮੀਅਤ ਤੇ ਯਕਜਹਿਤੀ ਦੇ ਉੱਤੇ ਹਮਲਾ ਸਮਝਦੀ ਹੈ। ਤੇ ਭਾਰਤੀ ਵਜ਼ਾਰਤ ਦਾਖਲਾ ਨੇ ਆਪਣੀ ਰਿਪੋਰਟਸ ਦੇ ਵਿੱਚ ਦੱਸਿਆ ਕਿ ਇਸ ਤਨਜ਼ੀਮ ਤੇ ਇਹਦੇ ਕਾਇਦੀਨ ਜਿਹੜੇ ਨੇ, ਉਹਨਾਂ ਨੂੰ ਅਸਕਰੀਅਤ ਪਸੰਦ ਦੀ ਤਰਫ ਰਾਗਬ ਕਰਨ ਵਾਸਤੇ ਸੋਸ਼ਲ ਮੀਡੀਆ ਤੇ ਸਾਈਬਰ ਸਪੇਸ ਇਸਤੇਮਾਲ ਕਰਦੇ ਨੇ ਔਰ ਬੈਰੂਨ ਮੁਲਕ ਦੇ ਵਿੱਚ ਮਾਲੀ ਇਮਦਾਦ ਹਾਸਲ ਕਰਨ ਦੀਆਂ ਵੀ ਸਰਗਰਮੀਆਂ ਇਹਦੇ ਵਿੱਚ ਸ਼ਾਮਲ ਨੇ। ਮਜ਼ੀਦ ਇਹ ਵੀ ਕਿ ਭਾਰਤ ਨੇ ਯੂਐਸ ਦੀ ਹਕੂਮਤ ਨੂੰ ਦਰਖਾਸਤ ਕੀਤੀ ਹੈ ਕਿ ਉਹ ਐਸ ਐਫ ਜੇ ਅਮਰੀਕੀ ਸਤਹ ਦੇ ਉੱਤੇ ਦਹਿਸ਼ਤਗਰਦ ਤਨਜ਼ੀਮ ਕਰਾਰ ਦੇਵੇ, ਯਾਨੀ ਸਿੱਖ ਫਾਰ ਜਸਟਿਸ ਨੂੰ ਦਹਿਸ਼ਤਗਰਦ ਤਨਜ਼ੀਮ ਕਰਾਰ ਦੇਵੇ, ਕਿਉਂਕਿ ਉਹ ਚਾਹੁੰਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਤਹਿਰੀਕ ਨੂੰ ਰੋਕ ਲਈਏ ਬਸ। ਹਾਲਾਂਕਿ ਪੰਜਾਬ ਯਾਨੀ ਇੰਡੀਅਨ ਪੰਜਾਬ ਦੇ ਵਿੱਚ ਇਸ ਤਹਿਰੀਕ ਨੂੰ ਕਾਫੀ ਹੱਦ ਤੱਕ ਕਾਬੂ ਕੀਤਾ ਗਿਆ, ਲੇਕਿਨ ਬੈਰੂਨੇ ਮੁਲਕ ਇਹ ਕਾਫੀ ਸਰਗਰਮ। ਹੁਣ ਵਾਪਸ ਆਨੇ ਆ ਬਠਿੰਡਾ ਵਾਕਿਏ ਦੇ ਵੱਲ। ਜਦੋਂ ਇੱਕ ਮੁਕਾਮ ਦੇ ਉੱਤੇ Khalistan ਦਾ ਝੰਡਾ ਲਹਿਰਾ ਦਿੱਤਾ ਗਿਆ ਤੇ ਇਹ ਮਹਿਜ਼ ਇੱਕ ਇਹਤਜਾਜ ਨਹੀਂ ਰਿਹਾ, ਬਲਕਿ ਇਸ ਤੋਂ ਬਾਅਦ ਐਸ ਐਫ ਜੇ ਨੇ ਐਲਾਨ ਕੀਤਾ ਕਿ ਏਅਰ ਇੰਡੀਆ ਦੀਆਂ ਪਰਵਾਜ਼ਾਂ ਨੂੰ ਦੁਨੀਆ ਭਰ ਦੇ ਵਿੱਚ ਅਸੀਂ ਮੁਤਾਸਰ ਕਰਾਂਗੇ ਔਰ ਇਹਦੇ ਜ਼ਰੀਏ ਮੁਆਸ਼ੀ ਤੌਰ ਤੇ ਦਬਾਅ ਪਾਵਾਂਗੇ ਔਰ ਅਲਾਮਤੀ ਤੌਰ ਤੇ ਭਾਰਤ ਦੀ ਸਾਖ ਨੂੰ ਨਿਸ਼ਾਨਾ ਬਣਾਵਾਂਗੇ। ਇਹ ਮੁਹਿੰਮ ਇਸ ਪਸ ਮੰਜ਼ਰ ਦੇ ਵਿੱਚ ਹੈ ਕਿ ਸਿੱਖ ਬਰਾਦਰੀ ਦੀ ਬਾਜ਼ ਤਨਜ਼ੀਮਾਂ ਉੱਨੀ ਸੌ ਚੁਰਾਸੀ ਵਿੱਚ ਯਾਨੀ ਆਪਰੇਸ਼ਨ ਬਲੂ ਸਟਾਰ ਔਰ ਉਸ ਤੋਂ ਬਾਅਦ ਤਸ਼ੱਦਦ ਤੇ ਉਸ ਤੋਂ ਬਾਅਦ ਜਿਹੜੇ ਅ, ਅਸਰਾਤ ਹੋਏ, ਉਹਦੇ ਕਰਕੇ ਉਜਾਗਰ ਹੋਈਆਂ ਔਰ ਹੁਣ ਉਹਨਾਂ ਦਾ ਹੀ ਨਤੀਜਾ ਭਾਰਤ ਭੁਗਤਦਾ ਪਿਆ। ਇਹ ਸਾਰਾ ਮੰਜ਼ਰ ਬੜਾ ਪੇਚੀਦਾ ਹੈ ਕਿਉਂਕਿ ਇਹਦਾ ਅਸਰ ਸਿਰਫ ਪੰਜਾਬ ਜਾਂ ਭਾਰਤ ਤੱਕ ਮਹਦੂਦ ਨਹੀਂ ਹੈਗਾ, ਬਲਕਿ ਬੈਨ ਅਲ-ਅਕਵਾਮੀ ਸਤਹ ਦੇ ਉੱਤੇ ਵੀ ਜਾ ਰਿਹਾ ਹੈ, ਜਿੱਥੇ ਸਿੱਖ ਬਰਾਦਰੀ ਅ, ਖਾਸ ਤੌਰ ਤੇ ਡਾਇਸਪੋਰਾ ਦੇ ਵਿੱਚ ਸਿਆਸੀ, ਮੁਆਸ਼ੀ ਤੇ ਸਫਾਰਤੀ ਸਤਹ ਦੇ ਉੱਤੇ ਕਾਫੀ ਸਰਗਰਮ ਹੈ।
ਭਾਰਤ ਨੂੰ ਹੁਣ ਇਹ ਕਹਿਣਾ ਪੈ ਰਿਹਾ ਹੈ ਕਿ ਇਸ ਤਹਿਰੀਕ ਨੂੰ ਨਿਪਟਣ ਵਾਸਤੇ ਜਿਹੜਾ ਨਾ ਉਹ ਸਿਰਫ ਦਾਖਲੀ ਪਾਲਿਸੀਆਂ ਕਾਫੀ ਨਹੀਂ ਹੈਗੀਆਂ, ਬਲਕਿ ਅਸੀਂ ਦੂਜਿਆਂ ਦੇ ਵੀ ਕੋਈ ਗਿੱਟੇ ਗੋਡੇ ਫੜੀਏ ਤੇ ਆਖੀਏ ਭਈ ਇਸ ਤਹਿਰੀਕ ਨੂੰ ਬੰਦ ਕਰਾਓ ਜਾਂ ਇਹਨੂੰ ਰੋਕੋ। ਹੁਣ ਇਸ ਤਰ੍ਹਾਂ ਦਾ ਕੋਈ ਜੁਗਾੜ ਜਿਹੜਾ ਨਾ ਉਹ ਭਾਰਤ ਲਾਂਦਾ ਪਿਆ। ਔਰ ਇਹ ਚੀਜ਼ ਦੇਖੋ ਕਿ ਬਹੁਤ ਸਾਰੀ ਵੀਡੀਓਜ਼ ਤੁਸੀਂ ਦੇਖਦੇ ਆ ਕਿ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਸਿੱਖਾਂ ਦੇ ਨਾਲ ਕੀ ਕੀ ਨਹੀਂ ਹੋਇਆ, ਕਿੱਦਾਂ ਜਾਨਾਂ ਬਚਾਈਆਂ ਗਈਆਂ ਔਰ ਭੱਜ ਭੱਜ ਕੇ ਇੱਥੋਂ ਬਾਹਰ ਦੇ ਮੁਲਕਾਂ 'ਚ ਜਿਹੜਾ ਨਾ ਉਹ ਰਹਿਣ ਲੱਗ ਪਏ। ਇਹਨਾਂ ਨੇ ਸਮਝਿਆ ਕਿ ਜੀ ਇਸ ਤਹਿਰੀਕ ਨੂੰ ਇੱਥੋਂ ਭਾਰਤ ਦੇ ਵਿੱਚ ਤਾਂ ਬੰਦ ਕਰ ਦਿੱਤਾ ਹੈ ਤੇ ਹੁਣ ਇਹ, ਇਹ ਸਿਰ ਨਹੀਂ ਚੱਕਣਗੇ। ਉਹਨਾਂ ਦੇ ਖੂਨ ਦੇ ਵਿੱਚ ਜਿਹੜਾ ਨਾ ਉਹ ਰਗਾਂ ਦੇ ਵਿੱਚ ਇਹ ਚੀਜ਼ ਸ਼ਾਮਲ ਹੈ ਕਿ ਅਸੀਂ ਆਪਣੀ ਖੁਦਮੁਖਤਾਰੀ ਹਾਸਿਲ ਕਰਨੀ ਹੈ, ਸਾਨੂੰ ਆਪਣਾ ਅਲੱਗ ਵਤਨ ਚਾਹੀਦਾ ਹੈ। ਤੁਸੀਂ ਗੁਰਪਤਵੰਤ ਸਿੰਘ ਪੰਨੂ ਸਾਹਿਬ ਦੀ ਵੀਡੀਓ ਦੇਖੀ ਹੋਏਗੀ। ਮੈਂ ਚਾਹਾਂਗੀ ਕਿ ਐਡੀਟਰ ਜਿਹੜਾ ਨਾ ਉਹ ਇੱਥੇ ਵੀਡੀਓ ਵੀ ਪਾ ਦੇਵੇ ਕਿ ਕਿਸ ਤਰ੍ਹਾਂ ਉਹਨਾਂ ਨੇ ਬਕਾਇਦਾ ਚੈਲੰਜ ਦਿੱਤਾ ਹੈ ਕਿ ਏਅਰ ਇੰਡੀਆ ਦਾ ਬਾਈਕਾਟ ਕਰਾਂਗੇ ਔਰ ਸਿਰਫ ਪੰਜਾਬ ਨਹੀਂ ਵਿੱਚੋਂ ਅਲੱਗ ਕਰਾਂਗੇ, ਹਿੰਦੁਸਤਾਨ ਦੇ ਟੋਟੇ ਟੋਟੇ ਕਰਾਂਗੇ। ਇਹ ਪੰਨੂ ਸਿੰਘ ਦੇ ਜਿਹੜਾ ਨਾ ਉਹ ਅਲਫਾਜ਼ ਵੀ ਨੇ। ਔਰ ਉਹ ਦਿਨ ਦੂਰ ਨਹੀਂ ਹੈਗਾ, ਜੋ ਹਰਕਤਾਂ ਇਸ ਟਾਈਮ ਭਾਰਤ ਦੀਆਂ ਚੱਲ ਰਹੀਆਂ ਨੇ, ਉਹ ਦਿਨ ਦੂਰ ਨਹੀਂ ਹੈਗਾ ਕਿ ਨਾ ਸਿਰਫ ਪੰਜਾਬ ਬਲਕਿ ਮਜ਼ੀਦ ਵੀ ਭਾਰਤ ਦੇ ਜਿਹੜਾ ਨਾ ਉਹ ਟੁਕੜੇ ਟੁਕੜੇ ਹੋ ਜਾਣ, ਕਿਉਂਕਿ ਸਿਰਫ ਸਿੱਖ ਜਿਹੜੇ ਨੇ ਤੰਗ ਨਹੀਂ ਹੈਗੇ ਉੱਥੇ, ਮੁਸਲਮਾਨਾਂ ਦੇ ਨਾਲ ਜੋ ਸਲੂਕ ਕੀਤਾ ਜਾ ਰਿਹਾ, ਬਾਕੀ ਜਿਹੜੀਆਂ ਅਕਲੀਤਾਂ ਨੇ ਉਹਨਾਂ ਨਾਲ ਕੀ ਸਲੂਕ ਕੀਤਾ ਜਾ ਰਿਹਾ। ਸਿਰਫ ਸਿਰਫ ਹਿੰਦੂ ਹੀ ਜਿਹੜਾ ਨਾ ਉਹ ਭਾਰਤ ਦੇ ਵਿੱਚ ਚੈਨ ਨਾਲ, ਸਕੂਨ ਨਾਲ ਰਹਿ ਸਕਦਾ, ਬਾਕੀ ਬਚਿਆ ਕੁਛ ਨਹੀਂ। ਔਰ ਜਿਹੜੀ ਓਵਰਆਲ ਸਿਚੁਏਸ਼ਨ ਹੈ ਭਾਰਤ ਦੀ, ਉਹ ਵੀ ਅੱਜਕੱਲ ਸਹੀ ਨਹੀਂ ਜਾ ਰਹੀ, ਉਹਦੇ ਉੱਤੇ ਵੀ ਗੱਲਬਾਤ ਕਰਾਂਗੇ ਇੱਕ ਹੋਰ।
ਜੀ, ਇਹ ਵੀਡੀਓ ਤੁਸੀਂ ਵੇਖੀ ਹੈ, Khalistan ਦਾ ਝੰਡਾ ਬਠਿੰਡਾ ਦੇ ਏਅਰਪੋਰਟ ਤੇ ਲਹਿਰਾਇਆ ਗਿਆ ਹੈ ਤੇ ਨਾਲ ਹੀ ਇੱਥੇ ਮੋਦੀ ਦੀ ਜਿਹੜੀ ਸਿਰ ਪੀੜ ਹੈ ਹੋਰ ਵੱਧ ਗਈ ਹੈ ਤੇ ਮੈਂ ਮੋਦੀ ਦੀਆਂ ਜਿਹੜੀਆਂ ਰਾਤਾਂ ਦੀਆਂ ਨੀਂਦਾਂ ਨੇ ਉੱਡ ਗਈਆਂ ਨੇ। ਤੇ ਇੱਥੇ ਜੀ ਨਾਲ ਹੀ ਇਹ ਪਾਬੰਦੀ ਲਾ ਦਿੱਤੀ ਗਈ ਹੈ ਕਿ ਨਾ ਤੇ ਕੋਈ Khalistan ਦਾ ਨਾਂ ਲਵੇਗਾ, ਨਾ ਕੋਈ ਖਾਲਸਾ ਰਾਜ ਦਾ ਨਾਂ ਲਵੇਗਾ। ਅਗਰ ਇੱਥੇ ਕਿਸੇ ਨੇ Khalistan ਦਾ, ਖਾਲਸਾ ਰਾਜ ਦੀ ਗੱਲ ਕੀਤੀ ਤੇ ਉਹਦੇ ਖਿਲਾਫ ਜਿਹੜਾ ਐਕਸ਼ਨ ਹੋਏਗਾ। ਤੇ ਇੱਥੇ ਜਿਹੜਾ ਲਾਈਕ ਇੰਡੀਆ ਕੰਟੀਨਿਊਸਲੀ ਅਮਰੀਕਾ 'ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦਾ ਪਿਆ ਹੈ ਕਿ ਜਿਹੜੀ ਇਹ ਮੂਵਮੈਂਟ ਹੈ ਸਿੱਖ ਫॉर ਜਸਟਿਸ, ਇਹਨੂੰ ਜਿਹੜਾ ਹੈ ਬੈਨ ਕੀਤਾ ਜਾਏ, ਇਹਨੂੰ ਇਲੀਗਲ ਕਰਾਰ ਦਿੱਤਾ ਜਾਏ ਤੇ ਇਹੋ ਜਿਹੀ ਕਿਸੇ ਵੀ ਕੰਪੇਨ ਜਿਹੜੀ ਹੈ ਜਿੱਥੇ ਵੀ ਚੱਲਦੀ ਪਈ ਉਹਨੂੰ ਸਟਾਪ ਕੀਤਾ ਜਾਏ। ਲੇਕਿਨ ਇੱਥੇ ਇਹ ਚੀਜ਼ ਹੁਣ ਰੁਕਣ ਵਾਲੀ ਨਹੀਂ ਹੈ। ਹੁਣ ਇਹ ਮੋਦੀ ਨੂੰ ਸਮਝ ਆ ਗਈ ਹੈ ਕਿ ਸਿੱਖ ਜਿਹੜੀ ਕੰਪੇਨ ਚਲਾਉਂਦੇ ਪਏ ਨੇ, ਹੁਣ ਉਹ ਤੋਂ ਬਾਅਦ ਜਿਹੜਾ ਹੈ ਇੰਡੀਆ ਦੇ ਟੋਟੇ ਟੋਟੇ ਹੋਣਗੇ, ਸੱਤ ਹੋਣਗੇ, ਨੌ ਹੋਣਗੇ, ਦਸ ਹੋਣਗੇ, ਲੇਕਿਨ ਇੱਥੇ ਇੰਨੇ ਟੋਟੇ ਹੋਣਗੇ ਕਿ ਮੋਦੀ ਨੂੰ ਸਮਝ ਨਹੀਂ ਆਏਗੀ ਕਿਹੜੇ ਟੋਟੇ ਦੇ ਵਿੱਚ ਆਵਾਂ, ਠੀਕ ਹੈ। ਤੇ ਇੱਥੇ ਖਾਲਸਾ ਰਾਜ ਤੇ Khalistan ਤੇ ਬਣ ਕੇ ਰਵੇਗਾ, ਤੇ ਭਾਵੇਂ ਮੋਦੀ ਰਵੇ ਜਾਂ ਨਾ ਰਵੇ, Khalistan ਤੇ ਆਉਣਾ ਹੀ ਹੈ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।